ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੱਜ ਦੀ ਐਗਜ਼ੈਕਟਿਵ ਦੀ ਮੀਟਿੰਗ ਦੇ ਵਿੱਚ ਜਿਹੜੇ ਦੋ ਚਾਰ ਅਹਿਮ ਮੁੱਦੇ ਸੀ, ਉਹਨਾਂ ਤੋਂ ਇਲਾਵਾ ਬਾਕੀ ਸਾਰੇ ਰੂਟੀਨ ਦੇ ਕਾਰਜ ਜਿਹੜੇ ਉਹ ਸਾਰੇ ਚੱਲਦੇ ਆ, ਕਿਉਂਕਿ ਸਾਡੇ ਕੋਲੋਂ ਦੋ ਬਹੁਤ ਸਤਿਕਾਰਯੋਗ ਸ਼ਖਸੀਅਤਾਂ, ਜਿਨ੍ਹਾਂ ਦੇ ਵਿੱਚ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਮੁੱਖ ਗ੍ਰੰਥੀ, ਸਾਬਕਾ ਮੁੱਖ ਗ੍ਰੰਥੀ ਗਿਆਨੀ ਜਗਤਾਰ ਸਿੰਘ ਜੀ, ਉਹ ਅਕਾਲ ਚਲਾਣਾ ਕਰ ਗਏ। ਉਹਨਾਂ ਦੀਆਂ ਸੋਗ ਮਤੇ ਦੇ ਵਿੱਚ ਸੇਵਾਵਾਂ ਦੀ ਸ਼ਲਾਘਾ ਵੀ ਕੀਤੀ ਗਈ ਤੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਜੀ ਦੇ ਅਜਾਇਬ ਘਰ ਦੇ ਵਿੱਚ ਉਹਨਾਂ ਦੀ ਤਸਵੀਰ ਵੀ ਜਿਹੜੀ ਆ ਸੁਸ਼ੋਭਿਤ ਕੀਤੀ ਜਾਊਗੀ। ਦੂਜੀ ਜਿਹੜਾ ਸਿੱਖ ਅਜਾਇਬ ਘਰ ਦੇ ਵਿੱਚ ਸਾਡੇ ਸਿੱਖ ਹਿਸਟੋਰੀਅਨ ਸਰਦਾਰ ਸਵਰਨ ਸਿੰਘ ਜੀ ਚੂਸਲੇਵੜ, ਉਹ ਵੀ ਪਿਛਲੇ ਦਿਨਾਂ ਦੌਰਾਨ ਸਾਨੂੰ ਵਿਛੋੜਾ ਦੇ ਗਏ ਸੀ। ਉਹਨਾਂ ਦੀ ਵੀ ਪਵਿੱਤਰ ਯਾਦ ਦੇ ਵਿੱਚ ਮੂਲ ਮੰਤਰ ਦੇ ਜਾਪ ਕਰਕੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ ਤੇ ਉਹਨਾਂ ਦੀ ਵੀ ਤਸਵੀਰ ਜਿਹੜੀ ਆ ਕੇਂਦਰੀ ਅਜਾਇਬ ਘਰ ਦੇ ਵਿੱਚ ਲਾਉਣ ਦਾ ਜਿਹੜਾ ਉਹ ਅੱਜ ਫੈਸਲਾ ਕੀਤਾ ਗਿਆ। ਉਹ ਤੋਂ ਇਲਾਵਾ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਸਾਡੀ ਲਾਇਬ੍ਰੇਰੀ ਆ, ਧੰਨ ਸ਼੍ਰੀ ਗੁਰੂ ਰਾਮਦਾਸ ਜੀ ਲਾਇਬ੍ਰੇਰੀ, ਜਿਹਦੀ ਸਥਾਪਨਾ ਨੂੰ 100 ਸਾਲ ਹੋ ਗਿਆ। ਉਹਦੇ ਵਿੱਚ ਅਸੀਂ ਪੰਜਾਬੀ ਵਾਲੀਆਂ ਪੁਸਤਕਾਂ ਜਿਹੜੀਆਂ ਸੀਗੀਆਂ, ਉਹਨਾਂ ਦਾ ਇੱਕ ਇੰਡੈਕਸ ਨਵੇਂ ਸਿਰੋਂ ਜਾਰੀ ਕੀਤਾ, ਜਿਹਦੀ ਕੱਲ੍ਹ ਇੱਥੋਂ ਆਪਣੀ ਸ਼ੁਰੂਆਤ ਕੀਤੀ ਗਈ ਸੀ, ਕੱਲ੍ਹ ਉਹ ਰਿਲੀਜ਼ ਕੀਤਾ ਗਿਆ ਸੀ। ਉਹ ਤੋਂ ਇਲਾਵਾ ਸਾਡੇ ਕੋਲ 13,000 ਕਿਤਾਬਾਂ ਪਈਆਂ, ਜਿਹਦੇ ਵਿੱਚ ਪੰਜਾਬੀ, ਹਿੰਦੀ, ਅੰਗਰੇਜ਼ੀ, ਉਰਦੂ, ਬੰਗਾਲੀ ਅਤੇ ਫਾਰਸੀ, ਅਤੇ ਉਹ ਤੋਂ ਇਲਾਵਾ ਕੁਛ ਸਾਡੇ ਅਖਬਾਰਾਂ ਅਤੇ ਰਸਾਲੇ ਵੀ ਆ। ਇਹ ਸਾਰੇ ਅਸੀਂ ਡਿਜੀਟਾਈਜੇਸ਼ਨ ਕਰਨ ਦਾ ਅੱਜ ਫੈਸਲਾ ਕੀਤਾ ਤਾਂ ਕਿ ਇਹਨਾਂ ਦਾ ਜਿਹੜਾ ਸਮੁੱਚੇ ਤੌਰ 'ਤੇ ਖਜ਼ਾਨਾ ਆ ਉਹ ਸੁਰੱਖਿਅਤ ਰੱਖਿਆ ਜਾ ਸਕੇ। ਸੋ ਇਹ ਤੋਂ ਇਲਾਵਾ ਇੱਕ ਜਿਹੜਾ ਅਹਿਮ ਅੱਜ ਮੁੱਦਾ ਸਾਡਾ ਡਿਸਕਸ ਹੋਇਆ, ਉਹ ਹੈਗਾ ਕਿ ਚੌਗਿਰਦੇ ਦੀ ਸੇਵਾ ਸੰਭਾਲ ਅਤੇ ਜਿਹੜਾ ਇੱਕ ਵਿਰਾਸਤੀ ਸਾਡਾ ਰਸਤਾ ਜਿਹੜਾ ਸੱਚਖੰਡ ਸ੍ਰੀ ਦਰਬਾਰ ਸਾਹਿਬ ਨੂੰ ਆਉਂਦਾ, ਉਹਦੇ ਵਿੱਚ ਇੰਨਾ ਕੰਮ ਢਿੱਲਾ ਆ ਭਈ ਕੋਈ ਸਫਾਈ ਨਹੀਂ ਆ। ਪਿੱਛੇ ਗਰੇਵਾਲ ਸਾਹਿਬ ਹੁਣੀ ਯਤਨ ਕਰਕੇ ਇੱਕ ਕੈਨੇਡਾ ਵਾਲਿਆਂ ਤੋਂ ਉੱਥੇ ਉਹ CD ਵੱਡੀ ਜਿਹੜੀ LCD ਉਹ ਲਵਾਈ ਆ, ਉਹਦੇ ਵਿੱਚ ਜਿਹੜੀ ਮਰਿਆਦਾ ਬਹਾਲ ਕੀਤੀ ਪਈ, ਉੱਥੇ ਸ਼ਬਦ ਕੀਰਤਨ ਜਿਹੜਾ ਉਹ ਜਾਰੀ ਰਹੇ।
ਸੋ ਇਹਦੇ ਲਈ ਅਸੀਂ ਹੁਣ ਫੈਸਲਾ ਕੀਤਾ ਭਈ ਇਹਦੇ ਆਲੇ ਦੁਆਲੇ ਕੁਛ ਦਰਖਤ ਵੀ ਲਾਏ ਜਾਣ ਤਾਂ ਕਿ ਵਾਤਾਵਰਨ ਦੀ ਵੀ ਜਿਹੜੀ ਆ ਸੇਵਾ ਸੰਭਾਲ ਹੋ ਸਕੇ ਅਤੇ ਨਾਲ ਦੀ ਨਾਲ ਇਹਦਾ ਜਿਹੜਾ ਸੁੰਦਰੀਕਰਨ ਵੀ ਹੋ ਸਕੇ। ਉਹਦੇ ਵਿੱਚ ਸੰਤ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ ਅਤੇ ਬਾਬਾ ਕਸ਼ਮੀਰਾ ਸਿੰਘ ਜੀ ਭੂਰੀ ਵਾਲੇ, ਉਹਨਾਂ ਦੇ ਕੋਲੋਂ ਇਹ ਜਿਹੜੀਆਂ ਸੇਵਾਵਾਂ ਜਿਹੜੀਆਂ ਉਹ ਲਈਆਂ ਜਾਣਗੀਆਂ। ਉਹ ਤੋਂ ਇਲਾਵਾ ਇੱਕ ਜਿਹੜਾ ਅਹਿਮ ਅੱਜ ਸਾਡੇ ਮੁੱਦਾ ਸੀ, ਉਹ ਮੁੱਦਾ ਸੀ ਕਿ 14 ਅਗਸਤ 2023 ਨੂੰ ਹਰਿਆਣੇ ਦੀ ਜਿਹੜੀ ਐਡਹੌਕ ਕਮੇਟੀ ਆ, ਉਸ ਐਡਹੌਕ ਕਮੇਟੀ ਦੀ ਐਗਜ਼ੈਕਟਿਵ ਦੀ ਮੀਟਿੰਗ ਸੀ, ਜਿਹਦੇ ਵਿੱਚ ਗੁਰਮਤਿ ਦੀ ਉਲੰਘਣਾ ਕਰਕੇ ਗਾਲੀ ਗਲੋਚ ਅਤੇ ਹੋਰ ਬਹੁਤ ਕੁਝ ਉੱਥੇ ਹਿੰਸਾ ਤੌਰ ਦੇ ਉੱਤੇ ਕੀਤਾ ਗਿਆ। ਉਹਦੇ ਵਿੱਚ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅੱਜ ਇਹ ਮਤਾ ਪਾਸ ਕੀਤਾ ਕਿ ਐਵੇਂ ਦੀਆਂ ਗੁਰੂ ਘਰ ਦੀਆਂ ਪਰੰਪਰਾਵਾਂ ਨਹੀਂ, ਗੁਰੂ ਘਰ ਦੀ ਮਰਿਆਦਾ ਨਹੀਂ। ਇਹ ਠੀਕ ਆ ਵੀ ਉਹਦੀ ਸ਼ਿਕਾਇਤ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਪਹਿਲਾਂ ਆ ਚੁੱਕੀ ਆ ਅਤੇ ਉਹਨਾਂ ਵਿੱਚੋਂ ਪ੍ਰਧਾਨ ਅਤੇ ਜਨਰਲ ਸਕੱਤਰ ਜਿਹੜੇ ਉਹ ਅਸਤੀਫਾ ਵੀ ਦੇ ਚੁੱਕੇ ਆ, ਪਰ ਅਸੀਂ ਸਮਝਦੇ ਹਾਂ ਵੀ ਇਹੋ ਜਿਹੀਆਂ ਕਾਰਵਾਈਆਂ ਦੇ ਨਾਲ ਜਿਹੜਾ ਸਿੱਖਾਂ ਦਾ ਅਕਸ ਆ ਉਹਦਾ ਜਿਹੜਾ ਸੁਨੇਹਾ ਮਾੜਾ ਜਾਂਦਾ, ਅਤੇ ਇਸ ਕਰਕੇ ਉਹਦੀ ਵੀ ਅਸੀਂ ਅੱਜ ਇਹ ਨਿੰਦਾ ਕੀਤੀ ਆ ਕਿ ਇਹੋ ਜਿਹੀਆਂ ਕਾਰਵਾਈਆਂ ਨਹੀਂ ਕਰਨੀਆਂ ਚਾਹੀਦੀਆਂ, ਗੁਰੂ ਘਰ ਦੀਆਂ ਪਰੰਪਰਾਵਾਂ ਜਿਹੜੀਆਂ ਉਹ ਬਹਾਲ ਰੱਖਣੀਆਂ ਚਾਹੀਦੀਆਂ। ਇੱਕ ਜਿਹੜਾ ਹਰਿਆਣੇ ਦੀ ਕਮੇਟੀ ਦੀ ਜਿਹੜੀ ਇਹਨੇ ਚੋਣ ਡਿਕਲੇਅਰ ਚੋਣ ਨਹੀਂ ਕੀਤੀ, ਹਾਲੇ ਵੋਟਾਂ ਬਣਾਉਣ ਦਾ ਕੰਮ ਸ਼ੁਰੂ ਕੀਤਾ, ਅਤੇ ਉਹਦੇ ਜਿਹੜੇ ਪਰਫਾਰਮੇ ਆ ਉਹ ਸਾਰੇ ਹਿੰਦੀ ਦੇ ਵਿੱਚ ਆ। ਸਾਡੇ ਨੋਟਿਸ 'ਚ ਆਈ ਸੀ ਭਈ ਉਹ ਜਿਹੜੇ ਪਟਵਾਰੀ ਲੱਗੇ ਉੱਥੇ ਜਾਂ ਕੋਈ ਹੋਰ ਅਧਿਕਾਰੀ ਲੱਗੇ ਆ, ਉਹਨਾਂ ਨੂੰ ਪੰਜਾਬੀ ਨਹੀਂ ਆਉਂਦੀ, ਅਤੇ ਪੰਜਾਬੀ ਹਰਿਆਣੇ ਦੇ ਵਿੱਚ ਸੈਕਿੰਡ ਲੈਂਗੁਏਜ ਆ। ਅਤੇ ਮੈਂ ਹਰਿਆਣੇ ਦੀ ਸਰਕਾਰ ਨੂੰ ਪੁੱਛਣਾ ਚਾਹੁੰਦਾ ਵੀ ਜੇ ਤੁਸੀਂ ਪੰਜਾਬੀ ਸੈਕਿੰਡ ਲੈਂਗੁਏਜ ਉਹ ਵੀ ਐਲੀਮੀਨੇਟ ਕਰ ਦਿੱਤੀ, ਅਤੇ ਫਿਰ ਇਹ ਕਾਗਜ਼ੀ ਪੱਤਰੀ ਕਾਰਵਾਈ ਆ ਵੀ ਆਪਾਂ ਦੂਜੀ ਭਾਸ਼ਾ ਉੱਥੇ ਜਿਹੜੇ ਪੰਜਾਬੀ ਰੱਖੀ ਆ, ਅਤੇ ਜਿਹੜੇ ਪਰਫੋਰਮੇ ਆ ਜਿਹੜੇ ਭਰ ਕੇ ਲੋਕਾਂ ਨੇ ਦੇਣੇ ਉਹਨਾਂ ਨੂੰ ਹਿੰਦੀ ਨਹੀਂ ਆਉਂਦੀ ਵਿਚਾਰਿਆਂ ਨੂੰ, ਇਹਨਾਂ ਨੂੰ ਪੰਜਾਬੀ ਵਿੱਚ ਕੀਤਾ ਜਾਵੇ, ਕਿਉਂਕਿ ਗੁਰਦੁਆਰਾ ਪ੍ਰਬੰਧ ਦਾ ਮਸਲਾ ਆ ਇਹ ਸਾਰਾ, ਅਤੇ ਇਹਦੀ ਜਿਹੜੀ ਸਾਰੀ ਕਾਰਵਾਈ ਆ ਉਹ ਪੰਜਾਬੀ ਦੇ ਵਿੱਚ ਵੀ ਚਾਹੇ ਹਿੰਦੀ ਦੇ ਵਿੱਚ ਵੀ ਆ, ਪਰ ਪੰਜਾਬੀ ਦੇ ਵਿੱਚ ਵੀ ਆ ਜਿਹੜੀ ਉਹ ਲਾਈ ਜਾਵੇ। ਉਹ ਤੋਂ ਇਲਾਵਾ ਇੱਕ ਲੰਮੇ ਸਮੇਂ ਤੋਂ, ਕਿਉਂਕਿ ਸਾਡੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਇੱਕ ਡਾਇਰੈਕਸ਼ਨ ਆਈ ਸੀ ਕਿ ਸਤਿਗੁਰੂ ਜੀ ਦੇ ਜਿਹੜੇ ਸਰੂਪ ਆ ਉਹ ਵਿਦੇਸ਼ਾਂ 'ਚ ਨਾ ਭੇਜੇ ਜਾਣ। ਉਹਦੇ ਨਾਲ ਕਈ ਬਾਹਰਲਿਆਂ ਦੇਸ਼ਾਂ 'ਚੋਂ, ਖਾਸ ਕਰਕੇ ਚੀਨ ਦੇ ਵਿੱਚੋਂ ਉਹ ਸਰੂਪ ਛਪ ਛਪ ਕੇ ਆਉਣ ਲੱਗ ਪਏ, ਜਿਹੜੀਆਂ ਸਾਨੂੰ ਸ਼ਿਕਾਇਤਾਂ ਪਹੁੰਚੀਆਂ, ਪਰ ਉਹ ਵੀ ਬੰਦ ਹੋ ਗਿਆ। ਹੁਣ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਨੇ ਇੱਕ ਸਬ ਕਮੇਟੀ ਕਿਹਾ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਵੇ ਤੇ ਉਹ ਸਬ ਕਮੇਟੀ ਇਸ ਗੱਲ ਦਾ ਨਿਰਣਾ ਕਰੇ ਕਿ ਮਹਾਰਾਜ ਦੇ ਸਰੂਪ ਕਿਵੇਂ ਭੇਜਣੇ ਆ। ਪਹਿਲਾਂ ਵੀ ਇੱਕ ਸਬ ਕਮੇਟੀ ਬਣੀ ਸੀ, ਫਿਰ ਸਾਨੂੰ ਪਿੱਛੇ ਆਸਟ੍ਰੇਲੀਆ ਵਾਲਿਆਂ ਨੇ ਇੱਕ ਜਹਾਜ਼ ਵੀ ਹਾਇਰ ਕਰ ਲਿਆ ਵੀ ਅਸੀਂ 250 ਸਰੂਪ ਸਤਿਗੁਰੂ ਜੀ ਦਾ ਬਾਈ ਏਅਰ ਲੈ ਜਾਵਾਂਗੇ, ਪਰ ਉੱਥੇ ਫਿਰ ਇਹ ਆਸਟ੍ਰੇਲੀਅਨ ਸਰਕਾਰ ਨੇ ਇਸ ਗੱਲ ਦੀ ਇਜਾਜ਼ਤ ਨਹੀਂ ਦਿੱਤੀ। ਉਸ ਕਰਕੇ ਉਹ ਵੀ ਜਿਹੜਾ ਸੀਗਾ ਸਾਡਾ ਕਾਰਜ ਪਿੱਛੇ ਰਹਿ ਗਿਆ। ਉਹ ਸਤਿਗੁਰੂ ਜੀ ਦੇ ਸਰੂਪ ਵਾਪਸ ਸਾਨੂੰ ਇੱਥੇ ਫਿਰ ਸ਼ੋਭਿਤ ਕਰਨੇ ਪਏ ਲਿਆ ਕੇ। ਹੁਣ ਇਹ ਫੈਸਲਾ ਹੋਇਆ ਕਿਉਂਕਿ ਬਹੁਤ ਸਾਰੀਆਂ ਮੰਗਾਂ ਵੱਖ-ਵੱਖ ਸਥਾਨਾਂ ਤੋਂ ਆ ਰਹੀਆਂ, ਉਹਦੇ ਤਹਿਤ ਇੱਕ ਮਰਿਆਦਾ ਦੇ ਤਹਿਤ, ਉਹ ਮਰਿਆਦਾ ਕੀ ਆ ਵੀ ਇੱਕ ਬੱਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਉੱਥੋਂ ਦੀ ਜਿਹੜੀ ਸੰਗਤ ਆ ਜਿਹੜੇ ਸਰੂਪਾਂ ਦੀ, ਕਿਉਂਕਿ ਉਹਨਾਂ ਵੱਲੋਂ ਵੀ ਇਹ ਮੰਗ ਆਈ ਆ, ਜਿਹਦੀ ਪੂਰੀ ਗੁਰਮਤਿ ਅਨੁਕੂਲ ਨਾਲ ਪੰਜ ਪਿਆਰੇ ਜਾਣ ਦੀ ਤਜਵੀਜ਼ ਦਿੱਤੀ ਆ। ਸ਼੍ਰੀ ਅਕਾਲ ਤਖਤ ਸਾਹਿਬ ਨੂੰ ਰਿਪੋਰਟ ਬਣਾ ਕੇ ਭੇਜੀ ਗਈ ਆ, ਕਿਉਂਕਿ ਲੰਬੇ ਅਰਸੇ ਦੀਆਂ ਮੰਗਾਂ ਬਹੁਤ ਆਉਂਦੀਆਂ ਸੀ ਕਿ ਉਹਦੇ ਵਿੱਚ ਜਿਹੜੀ ਬੱਸ ਆ ਉਹਦੇ ਵਿੱਚ ਵੀ ਸਤਿਗੁਰਾਂ ਦੇ ਸਰੂਪ ਦੀ ਜੋ ਮਰਿਆਦਾ ਕਮਰ ਕੱਸਾ ਲਾ ਕੇ ਢੰਗ ਦੇ ਨਾਲ ਉਹ ਸਬ ਕਮੇਟੀ ਨੇ ਅੱਜ ਰਿਪੋਰਟ ਦਿੱਤੀ ਸੀ ਵੀ ਤਾਂ ਕਿ ਲੰਬੇ ਅਰਸੇ ਤੋਂ ਜਿਹੜੀ ਉਹ ਮੰਗ ਆ ਉਹਦਾ ਜਿਹੜਾ ਆ ਉਹਨੂੰ ਆਪਾਂ ਸਾਰਿਆਂ ਲੋਕਾਂ ਨੂੰ ਸਤਿਗੁਰੂ ਜੀ ਦੇ ਸਰੂਪ ਦੀ ਮੰਗ ਦੀ ਜਿਹੜੀ ਉਹ ਪੂਰਤੀ ਕੀਤੀ ਜਾ ਸਕੇ। ਪਰ ਇਹਦੇ ਨਾਲ ਹੀ ਮੈਂ ਤੁਹਾਡੇ ਇੱਕ ਧਿਆਨ 'ਚ ਇਹ ਵੀ ਲਿਆਉਣਾ ਚਾਹੁੰਦਾ ਕਿ ਸਾਡੇ ਬਹੁਤ ਲੰਬਾ ਅਰਸਾ ਹੋ ਗਿਆ ਸਰਦਾਰ ਦੀਦਾਰ ਸਿੰਘ ਬੈਂਸ, ਉਹਨਾਂ ਨੇ ਸਾਨੂੰ 14.5 ਏਕੜ ਪੈਲੀ ਯੂਬਾ ਸਿਟੀ 'ਚ ਦਿੱਤੀ ਸੀ। ਹੁਣ ਅਸੀਂ ਐਤਕੀ ਕਿਹਾ ਸੀ ਵੀ ਉਹਨਾਂ ਕੋਲ ਜਾਵਾਂਗੇ ਤੇ ਜਾ ਕੇ ਉਹਦੀ ਜਿਹੜੀ ਆ ਉੱਥੇ ਬਿਲਡਿੰਗ ਦੀ ਸ਼ੁਰੂਆਤ ਕਰਾਂਗੇ, ਜਿਹੜਾ ਸਾਡਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਿੱਖ ਮਿਸ਼ਨ ਹੋਊਗਾ ਉੱਥੇ ਯੂਬਾ ਸਿਟੀ ਦੇ ਵਿੱਚ। ਉਹ ਅਸੀਂ ਹੁਣ ਐਤਕੀ ਜਾਵਾਂਗੇ। ਉਹਨਾਂ ਦੇ ਅੱਜ ਵੀ ਸਵੇਰੇ ਟੈਲੀਫੋਨ ਆਏ ਸੀ, ਪਰ ਉਹ ਤੋਂ ਪਹਿਲਾਂ ਹੁਣ ਸਾਡੀ ਇੱਕ ਸੁਸਾਇਟੀ ਆ ਦੀਵਾਨ ਟੋਡਰਮਲ ਵਿਰਾਸਤੀ ਫਾਊਂਡੇਸ਼ਨ ਟਰਸਟ, ਜਿਨ੍ਹਾਂ ਨੇ ਸ਼ਹੀਦਾਂ ਦੇ ਮਹਾਨ ਸਥਾਨ ਫਤਿਹਗੜ੍ਹ ਸਾਹਿਬ ਵਿਖੇ, ਗੁਰਦੁਆਰਾ ਜੋਤੀ ਸਰੂਪ ਵਿਖੇ ਤੇ ਤਰਨਤਾਰਨ ਸ੍ਰੀ ਦਰਬਾਰ ਸਾਹਿਬ ਵਿਖੇ ਉਹਨੀ ਸਾਰੀ ਸੋਲਰ ਦੀ ਜਿਹੜੀ ਆ ਇੱਥੇ 200 ਕਿਲੋਵਾਟ, 150 ਕਿਲੋਵਾਟ ਤਰਨਤਾਰਨ, 200 ਕਿਲੋਵਾਟ ਉੱਥੇ ਮਹਾਨ ਸ਼ਹੀਦਾਂ ਦੇ ਸਥਾਨ 'ਤੇ ਤੇ 150 ਕਿਲੋਵਾਟ, 100 ਕਿਲੋਵਾਟ ਜਿਹੜਾ ਆ ਉਹ ਜੋਤੀ ਸਰੂਪ ਗੁਰਦੁਆਰੇ ਉਹਨੇ ਚਾਲੂ ਕਰ ਦਿੱਤੇ ਆ। ਤੇ ਉਹਦੇ ਵਿੱਚ ਫਿਰ ਉੱਦਣ ਆ ਸਾਨੂੰ ਅੱਜ ਇੱਕ ਮੰਗ ਉਹਨਾਂ ਵੱਲੋਂ ਪਹੁੰਚੀ ਆ, ਜਿਹਦੇ ਵਿੱਚ ਸਰਦਾਰ ਕਰਨੈਲ ਸਿੰਘ ਸੰਧੂ, ਸਰਦਾਰ ਸਤਨਾਮ ਸਿੰਘ ਸੰਧੂ, ਜਿਹੜੇ ਦੀਦਾਰ ਸਿੰਘ ਬੈਂਸ ਉਹਨਾਂ ਨੂੰ ਪੀਚ ਕਿੰਗ ਕਹਿੰਦੇ ਸੀ ਤੇ ਇਹ ਬਦਾਮ ਕਿੰਗ ਆ ਉੱਥੇ ਦੇ, 70,000 ਏਕੜ ਇਹਨਾਂ ਕੋਲ ਪੈਲੀ ਆ। ਉਹਨਾਂ ਨੇ ਕਿਹਾ ਵੀ ਤੁਸੀਂ ਕੈਲੀਫੋਰਨੀਆ ਦੇ ਵਿੱਚ ਆਓ, ਅਸੀਂ ਤੁਹਾਨੂੰ ਜ਼ਮੀਨ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦੇਵਾਂਗੇ, ਉਹ ਤੋਂ ਇਲਾਵਾ ਉੱਥੇ ਗੁਰਦੁਆਰਾ ਵੀ ਬਣਾਵਾਂਗੇ, ਫਿਰ ਉਹ ਤੋਂ ਇਲਾਵਾ ਮਿਸ਼ਨ ਦੇ ਕਮਰੇ ਵੀ ਬਣਾਵਾਂਗੇ ਤੇ ਉਹ ਤੋਂ ਇਲਾਵਾ ਇੱਕ ਰਹਿਣ ਦੇ ਕੋਠੀ ਵੀ, ਜਿਹਦੀ ਸਾਰੀ ਦੀ ਸਾਰੀ ਮਾਲਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹੋਊਗੀ। ਤੇ ਸਾਨੂੰ ਉੱਥੇ ਸਾਲ ਬਾਅਦ ਜਾਂ 2 ਸਾਲ ਬਾਅਦ ਇੱਕ ਯਤਨ ਕਰਿਓ ਭਈ ਉਹ ਉੱਥੇ ਸਤਿਗੁਰਾਂ ਦੇ ਸਰੂਪ ਜਿਹੜੇ ਪ੍ਰੈਸ ਲਾ ਲਈ ਜਾਵੇ, ਇੱਥੋਂ ਸ਼੍ਰੋਮਣੀ ਕਮੇਟੀ ਦੇ ਅਧਿਕਾਰੀ ਜਾਣ, 2 ਸਾਲ ਬਾਅਦ ਜਾਣ ਜਾਂ 3 ਸਾਲ ਬਾਅਦ ਜਾਂ ਸਾਲ ਬਾਅਦ ਜਾਣ, ਤੇ ਉੱਥੇ ਆਪਾਂ ਉਸੇ ਮਿਸ਼ਨ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਰੂਪ ਜਿਹੜਾ ਛਾਪਣ ਦਾ ਉਹ ਵੀ ਕਾਰਜ ਕਰੀਏ। ਇਹ ਜਿਹੜੀ ਸੰਸਥਾ ਆ, ਇਹਦੇ ਫਾਊਂਡਰ ਜਿਹੜੇ ਹੈਗੇ ਉਹ ਸਰਦਾਰ ਗਿਆਨ ਸਿੰਘ ਸੰਧੂ, ਜਿਹੜੇ ਮਹਾਨ ਲੇਖਕ ਵੀ ਆ ਤੇ ਉੱਦਾਂ ਵੀ ਸਤਿਗੁਰ ਦੀ ਕਿਰਪਾ ਆ ਸਾਡੇ ਨਾਲ। ਪਿੱਛੇ ਡਿਜੀਟਾਈਜੇਸ਼ਨ ਦਾ ਜਿਹੜਾ ਗੋਇੰਦਵਾਲ ਸਾਹਿਬ ਵਿਖੇ ਸਾਡਾ ਜਿੰਨਾ ਸੰਸਕਾਰ ਲਈ ਪੁਰਾਣੇ ਗ੍ਰੰਥ ਜਾਂ ਪੁਰਾਣੀਆਂ ਪੁਸਤਕਾਂ ਆਉਂਦੀਆਂ, ਉਹ ਸਾਰਾ ਉਹਨਾਂ ਨੇ ਕੀਤਾ। ਤੇ ਇਹਦੇ ਸਰਪ੍ਰਸਤ ਆ ਸਰਦਾਰ ਕਰਨੈਲ ਸਿੰਘ ਸੰਧੂ, ਜਿਹੜੇ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ। ਤੇ ਇਹ ਸਾਰਾ ਅਸੀਂ ਉਹਨਾਂ ਨੇ ਇਸ ਗੱਲ ਦੀ ਵੀ ਕੀਤੀ ਆ ਕਿ ਸਾਰੇ ਦਾ ਸਾਰਾ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋਊਗਾ। ਇਹ ਕੇਵਲ ਦਾ ਕੇਵਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਅਕਾਲ ਤਖਤ ਨੂੰ ਸਮਰਪਿਤ ਹੋਊਗਾ। ਇਹਦੇ ਵਿੱਚ ਬਹੁਤ ਵੱਡਾ ਯੋਗਦਾਨ ਸਰਦਾਰ ਕਰਨੈਲ ਸਿੰਘ ਸੰਧੂ, ਸਤਨਾਮ ਸਿੰਘ ਸੰਧੂ, ਇਕਬਾਲ ਸਿੰਘ ਸੰਧੂ, ਇਹ ਪੰਜੇ ਹੀ ਭਰਾ ਆ। ਇਹ ਇਹੋ ਕਰਕੇ ਸੇਵਾਵਾਂ ਸਾਰੀਆਂ ਦਿੰਦੇ ਆ। ਇਹ ਤੋਂ ਇਲਾਵਾ ਯੂਬਾ ਸੀ 6 ਭਰਾ ਆ। ਇਹ ਤੋਂ ਇਲਾਵਾ ਯੂਬਾ ਸਿਟੀ ਵਾਲਿਆਂ ਨੇ ਵੀ ਅੱਜ ਕਿਹਾ ਵੀ ਤੁਸੀਂ ਇੱਥੇ ਵੀ ਅਸੀਂ ਯਤਨ ਕਰਾਂਗੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕੋਈ ਖਰਚ ਨਾ ਹੋਵੇ ਤੇ ਅਸੀਂ ਇਹ ਸਾਰਾ ਕਾਰਜ ਉਹ ਵੀ ਝੱਲਣ ਨੂੰ ਤਿਆਰ ਆ। ਪਹਿਲਾਂ ਤਾਂ ਮੈਂ ਇਹਨਾਂ ਸਾਰੀਆਂ ਸੰਗਤਾਂ ਨੂੰ, ਅਮਰੀਕਾ ਦੀਆਂ ਨੂੰ, ਬਹੁਤ ਬਹੁਤ ਕੈਨੇਡਾ ਵਾਲਿਆਂ ਨੂੰ ਵੀ ਵਧਾਈ ਦਿੰਦਾ ਕਿ ਜਿਨ੍ਹਾਂ ਨੇ ਇੱਕ ਲਿੰਕ ਮਿਸ ਸੀ, ਉਹ ਲਿੰਕ ਨੂੰ ਅੱਜ ਬਰਕਰਾਰ ਕੀਤਾ।
ਤੇ ਮੈਂ ਇਹਨਾਂ ਦਾ ਧੰਨਵਾਦ ਵੀ ਦਿਲੋਂ ਕਰਦਾ ਕਿ ਇਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਵੱਡੀਆਂ ਸੇਵਾਵਾਂ, ਇਹ ਸੇਵਾਵਾਂ ਕਰੋੜਾਂ ਦੀਆਂ ਆ, ਛੋਟੀਆਂ ਸੇਵਾਵਾਂ ਨਹੀਂ ਗੀਆਂ ਇਹ। ਸੋ ਇਸ ਕਰਕੇ ਇਹਨਾਂ ਦਾ ਧੰਨਵਾਦ ਵੀ ਕਰਦਾ। ਅੱਛਾ, ਦੂਜੀ ਜਿਹੜੀ ਸੀ ਕਿ ਉਹ ਤੋਂ ਇਲਾਵਾ ਇੱਕ ਬੜੇ ਲੰਬੇ ਅਰਸੇ ਦਾ ਸਾਡੇ ਚੱਲਿਆ ਆਉਂਦਾ ਸੀ ਵੀ ਜਿਹੜੀ ਦੀਵਾਨ ਟੋਡਰਮੱਲ ਦੀ ਜਹਾਜ਼ ਹਵੇਲੀ ਆ, ਕਿਉਂਕਿ ਸਤਿਗੁਰਾਂ ਦਾ ਅਨੰਨ ਸਿੱਖ ਤੇ ਸੇਵਾਦਾਰ ਸੀ, ਉਹ ਅਧੂਰੀ ਨਹੀਂ ਸੀ ਪਈ, ਉਹ ਜਿਵੇਂ ਦੀ ਜਿਵੇਂ ਰੋਜ਼ ਹੌਲੀ ਦੀ ਹੌਲੀ ਖਾਲਸਾ ਹਾਲ 'ਚ ਹੁੰਦੀ ਚਲ ਗਈ। ਇਸੇ ਫਾਊਂਡੇਸ਼ਨ ਨੇ, ਟਰਸਟ ਨੇ ਉਹਦੀ ਵੀ ਜਿਹੜੀ ਆ ਕਾਰ ਸੇਵਾ ਸ਼ੁਰੂ ਕੀਤੀ ਆ, ਔਰ ਉਹਦੇ ਵਿੱਚ ਅੜਚਣਾਂ ਵੀ ਬੜੀਆਂ ਆਈਆਂ ਤੇ ਹਾਲੇ ਵੀ ਹੈਗੀਆਂ ਕਿ ਹਾਈ ਕੋਰਟ ਦੇ ਵਿੱਚ ਲਿਟੀਗੇਸ਼ਨ ਹੋ ਗਈ, ਇੱਕ ਉਹ ਵਿਰਾਸਤੀ ਵਿਭਾਗ ਦੀ ਦੇਖ ਰੇਖ ਹੁੰਦੀ ਆ, ਦੇਖ ਰੇਖ ਹੇਠ, ਤੇ ਗੁਰੂ ਸਾਹਿਬ ਕਿਰਪਾ ਕਰਨ ਮੇਰਾ ਖਿਆਲ ਇਹ ਵੀ ਕੰਮ ਜਿਹੜਾ ਆ ਛੇਤੀ ਨੇਪਰੇ ਚੜ੍ਹ ਜਾਊਗਾ, ਕਿਉਂਕਿ ਖਾਲਸਾ ਪੰਥ ਦੀ ਬੜੇ ਵੱਡੇ ਦੀ ਲੰਮੇ ਸਮੇਂ ਦੀ ਮੰਗ ਸੀ ਤੇ ਉਹ 2 ਕਿਲੋਮੀਟਰ ਉਰਲੇ ਪਾਸੇ ਫਾਟਕ ਟੱਪ ਕੇ ਜਾਣਾ ਪੈਂਦਾ, ਉਹ ਵੀ ਸੰਗਤਾਂ ਲਈ ਇੱਕ ਪ੍ਰੇਰਨਾ ਸਰੋਤ ਹੋਊਗਾ ਬਹੁਤ ਵੱਡਾ। ਤੇ ਉਹ ਤੋਂ ਇਲਾਵਾ ਕਿਉਂਕਿ ਨਾਭਾ ਦਿਵਸ ਆ ਰਿਹਾ, ਜਿਹਦੀ 100 ਸਾਲਾ ਸ਼ਤਾਬਦੀ ਮਹਾਰਾਜਾ ਰਿਪੂ ਦਮਨ ਸਿੰਘ ਉਹ ਮਨਾਉਣੀ ਹੈਗੀ 9 ਸੈਪਟੰਬਰ ਨੂੰ ਨਾਭਾ ਵਿਖੇ। ਉਹਦੇ ਤਹਿਤ ਸਾਡੀ ਇੱਕ ਪੁਸਤਕ ਪੁਰਾਣੀ ਇੱਥੇ ਸੀ, ਟਰੁੱਥ ਅਬਾਊਟ ਨਾਭਾ, ਉਹ ਅਸੀਂ ਪੰਜਾਬੀ 'ਚ ਉਹਦਾ ਅਨੁਵਾਦ ਜਿਹੜਾ ਉਹ ਛਾਪਾਂਗੇ ਤੇ ਯਤਨ ਕਰਾਂਗੇ ਵੀ ਛੇਤੀ ਛਪ ਜਾਵੇ। ਉਹ ਟਰੁੱਥ ਅਬਾਊਟ ਨਾਭਾ ਕੀ ਆ ਕਿ ਨਾਭੇ ਦੀ ਰਿਆਸਤ ਜਿਹੜੀ ਆ ਉਹ ਮਹਾਰਾਜਿਆਂ ਦੀ ਰਿਆਸਤ ਸੀ। ਮਹਾਰਾਜਾ ਰਿਪੂ ਦਮਨ ਸਿੰਘ ਜਿਸ ਵੇਲੇ ਉਹਨੇ ਉੱਥੇ ਉਹ ਇੱਕ ਓਥ ਲੈਣੀ ਹੁੰਦੀ ਆ ਜਾਂ ਕਹਿ ਲਓ ਕੁਰਸੀ 'ਤੇ ਸੁਸ਼ੋਭਿਤ ਹੋਣਾ ਸੀ, ਤੇ ਉਹਨਾਂ ਨੇ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣੇ ਵਾਲਿਆਂ ਨੂੰ ਸੱਦਿਆ। ਗੋਰਿਆਂ ਨੂੰ ਇਹ ਗੱਲ ਪਸੰਦ ਨਾ ਆਈ, ਉਹਦਾ ਫਿਰ ਉਹਨਾਂ ਨੂੰ ਲੰਬਾ ਅਰਸਾ ਜ਼ਿਲ੍ਹਾ ਜਲਾ ਵਤਨ ਜੇ ਕਹਿ ਲਈਏ ਆਪਾਂ, ਇੱਥੋਂ ਪੰਜਾਬੋਂ ਬਾਹਰ ਭੇਜ ਦਿੱਤਾ। ਉਹ ਜੱਦੋ ਜਹਿਦ ਦੇ ਵਿੱਚ 1943 ਦੇ ਵਿੱਚ ਸਰੀਰਕ ਤੌਰ 'ਤੇ ਸਾਤੋਂ ਵਿਛੋੜਾ ਚਲਾ ਗਏ ਤੇ ਉਹਨਾਂ ਦੀ ਹੁਣ ਮਹਾਰਾਣੀ ਪ੍ਰੀਤੀ ਸਿੰਘ ਇੱਕ, ਉਹ ਵੀ ਇਹ ਟਰਸਟ ਵਾਲਿਆਂ ਨੇ ਯੋਗਦਾਨ ਉਹਦੇ ਵਿੱਚ ਵੀ ਪਾਇਆ। ਸੋ ਉਹਦੀ ਅਸੀਂ ਸ਼ਤਾਬਦੀ ਜਿਹੜੀ ਆ 9 ਤਰੀਕ ਨੂੰ ਉੱਥੇ ਮਨਾਉਣ ਦਾ ਪਹਿਲਾਂ ਵੀ ਐਲਾਨ ਕਰ ਚੁੱਕੇ ਹਾਂ, ਪਰ ਕਿਤਾਬ ਜਿਹੜੀ ਆ ਉਹ ਤੁਰੰਤ ਜਿਹੜੀ ਛਾਪੀ ਜਾਊਗੀ। ਅੱਜ ਇੱਕ ਆਹ ਸਾਡੇ ਪੁਰਾਣੀ ਸੀ ਲੰਬੇ ਅਰਸੇ ਦੀ ਮੰਗ, ਸੱਚੀ ਸਾਖੀ ਸਰਦਾਰ ਕਪੂਰ ਸਿੰਘ, ਇਹਦਾ ਅਨੁਵਾਦ ਫਿਰ ਜਿਹੜਾ ਆ ਮੁੱਖ ਬੰਦ ਗੰਡਾ ਸਿੰਘ ਡਾਕਟਰ ਸਾਹਿਬ ਨੇ ਲਿਖਿਆ, ਇਹ ਵੀ ਅੱਜ ਅਸੀਂ ਰਿਲੀਜ਼ ਕੀਤੀ ਆ। ਜਿਹੜਾ ਪਹਿਲਾ ਐਡੀਸ਼ਨ ਸੀ ਸਭ ਤੋਂ, ਉਹ ਅੱਜ ਜਿਹੜਾ ਆ ਇਹ ਰਿਲੀਜ਼ ਕੀਤਾ ਗਿਆ। ਉਹ ਤੋਂ ਇਲਾਵਾ ਇੱਕ ਬੱਚਾ ਸੀ ਗੁਰਦਾਸਪੁਰ ਦਾ ਅਮਰਵੀਰ ਸਿੰਘ, ਜਿਹਨੇ ਉਂਗਲਾਂ ਦੇ ਭਾਰ 9 ਕਿਲੋ ਜਿਹੜਾ weight ਉਹ ਉਂਗਲਾਂ ਨਾਲ ਚੱਕਿਆ। ਉਹ ਤੋਂ ਇਲਾਵਾ 1 ਮਿੰਟ 'ਚ 86 ਡੰਡ ਮਾਰੇ ਤੇ ਵਰਲਡ ਦਾ ਜਿਹੜਾ ਰਿਕਾਰਡ ਸੀ ਉਹ ਉਹਨੇ ਤੋੜਿਆ ਤੇ ਬਤੌਰ ਸਿੱਖ ਉਹਨੂੰ ਸ਼੍ਰੋਮਣੀ ਕਮੇਟੀ ਵੱਲੋਂ ਸਨਮਾਨਿਤ ਕਰਨ ਦਾ ਜਿਹੜਾ ਅੱਜ ਉਹ ਵੀ ਫੈਸਲਾ ਹੋਇਆ। ਦੂਜਾ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮੁੱਚੇ ਸਾਰੇ ਜਿੰਨੇ ਸਾਡੇ ਕਰਮਚਾਰੀ ਆ, ਇਹਨਾਂ ਨੂੰ 4% ਮਹਿੰਗਾਈ ਭੱਤਾ ਦੇਣ ਦਾ ਵੀ ਅੱਜ ਸ਼੍ਰੋਮਣੀ ਗੁਰਦੁਆਰਾ ਕਮੇਟੀ ਵੱਲੋਂ ਫੈਸਲਾ ਕੀਤਾ ਗਿਆ। ਸੋ ਗੁਰੂ ਸਾਹਿਬ ਕਿਰਪਾ ਕਰਨ, ਜਿਹੜਾ ਵੀ ਕਾਰਜ ਸਿੱਖ ਪਰੰਪਰਾਵਾਂ ਦੇ ਅਨੁਕੂਲ ਕੋਈ ਵੀ ਸੰਸਥਾ ਕਰਦੀ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਦੇ ਲਈ ਯਤਨਸ਼ੀਲ ਰਹਿੰਦੀ ਆ। ਪਰ ਅੱਜ ਬੜੇ ਪਾਸਿਓਂ ਯਤਨ ਹੋ ਰਹੇ ਆ ਕਿ ਸਿੱਖ ਸੰਸਥਾਵਾਂ ਨੂੰ ਤੇ ਜਿਹੜੀਆਂ ਸਾਡੇ ਮਰਿਆਦਾ ਵੀ ਸਾਡੀਆਂ ਸੰਸਥਾਵਾਂ ਆ, ਉਹਨਾਂ ਨੂੰ ਵੱਖ-ਵੱਖ ਢੰਗ ਨਾਲ ਖੋਰਾ ਲਾਉਣ ਦਾ ਯਤਨ ਕੀਤਾ ਜਾ ਰਿਹਾ। ਪਰ ਗੁਰੂ ਸਾਹਿਬ ਦੀ ਕਿਰਪਾ ਤੇ ਬਖਸ਼ਿਸ਼ ਆ, ਇਹ ਬੜੇ ਲੰਬੇ ਅਰਸੇ ਤੋਂ ਇਦਾਂ ਹੀ ਰਿਹਾ, ਗੁਰੂ ਕਾਲ ਤੋਂ ਹੀ। ਪਰ ਉਹਨਾਂ ਦੇ ਜਿਹੜੇ ਦੋਖੀ ਰਹੇ, ਉਹਨਾਂ ਦਾ ਅੱਜ ਕਿਤੇ ਨਾਂ ਕਿਧਰੇ ਬਣੀ ਤੇ ਗੁਰੂ ਕੇ ਸਿੱਖ ਜਿਹੜੇ ਆ, ਜਿਨ੍ਹਾਂ ਨੇ ਆਪਣੇ ਕਾਰਜਾਂ ਵਿੱਚ ਯੋਗਦਾਨ ਪਾਇਆ, ਉਹਨਾਂ ਨੂੰ 100 ਸਾਲ ਬਾਅਦ ਵੀ ਚੇਤਾ ਕੀਤਾ ਜਾ ਰਿਹਾ। ਇੱਕ ਸਾਡੇ ਤਜਿੰਦਰਪਾਲ ਸਿੰਘ ਟਿੰਮਾ, ਜਿਹੜਾ ਸਾਡੇ ਰਾਜਸਥਾਨ ਦੇ ਵਿੱਚ ਵਲੰਟੀਅਰ ਤੌਰ ਦੇ ਉੱਤੇ ਧਰਮ ਪ੍ਰਚਾਰ ਦੀਆਂ ਸੇਵਾਵਾਂ ਦਿੰਦਾ ਸਾਨੂੰ, ਉੱਥੇ ਗਾਹੇ ਬਗਾਹੇ ਪਿੱਛੇ ਸਿੰਧੀ ਸਿੱਖਾਂ ਦਾ ਵੱਡਾ ਸੰਮੇਲਨ ਵੀ ਕਰਾਇਆ ਤੇ ਸਾਡਾ ਉੱਥੇ ਰਾਜਸਥਾਨ ਸਿੱਖ ਮਿਸ਼ਨ ਬੁੱਢਾ ਜੌੜਿਆ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਾਡਾ ਆਪਣਾ ਉਹ ਹੈਗਾ ਮਿਸ਼ਨ ਇੱਥੇ, ਤੇ ਉਹਦਾ ਇਹਨੂੰ ਇੰਚਾਰਜ ਥਾਪਿਆ ਗਿਆ ਤਾਂ ਕਿ ਸਮੁੱਚੇ ਰਾਜਸਥਾਨ ਦੇ ਵਿੱਚ ਇਹ ਜਿਹੜੀਆਂ ਸਿੱਖੀ ਦੀ, ਚਾਹੇ ਉਹ ਧਰਮ ਪ੍ਰਚਾਰ ਅੰਮ੍ਰਿਤ ਸੰਚਾਰ ਆ, ਚਾਹੇ ਉੱਥੇ ਕੀਰਤਨ ਦਰਬਾਰ ਆ, ਚਾਹੇ ਦੂਸਰੇ ਆ, ਉਹ ਸਾਰਿਆਂ ਦਾ ਇਹ ਜਿਹੜੇ ਆ ਰਲ ਕੇ ਸਰ ਯਤਨ ਕਰਨਗੇ।
ਆ ਜਾ ਅੰਦਰ, ਆ ਜਾ, ਪਿੱਛੇ ਆ ਜਾ।
ਇਹ ਪੁਰਾਣਾ ਸਾਡਾ ਸਾਥੀ ਹੈਗਾ ਫੈਡਰੇਸ਼ਨ ਦਾ, ਆ ਸਾਡੇ ਪਿੱਛੇ ਖੜੇ ਆ ਸਰਦਾਰ ਤਜਿੰਦਰਪਾਲ ਸਿੰਘ ਸੰਧੂ ਤੇ ਟਿੰਮਾ, ਕਿਉਂਕਿ ਮੈਂ ਤਾਂ ਉੱਦਾਂ ਸਾਰਿਆਂ ਨੂੰ ਕਹਿੰਦਾ ਹੁੰਦਾ ਵੀ ਟਿੰਮਾ ਤੇ ਬਿੱਟੂ ਤੇ ਸਾਰੇ ਲਾਈਏ, ਕਿਉਂਕਿ ਸਿੱਖਾਂ ਦੀ ਇਹ ਪਰੰਪਰਾ ਨਹੀਂ, ਪਰ ਕਈ ਵਾਰੀ ਪਿਆਰ ਨਾਲ ਕਹਿ ਹੋ ਜਾਂਦਾ, ਛੋਟਾ ਭਰਾ ਆ ਮੇਰਾ ਤੇ ਪਰ ਉੱਦਾਂ ਕਿਉਂਕਿ ਰਹੀ ਨਹੀਂ, ਮੈਂ ਤਾਂ ਆਪਣੇ ਕਈ ਵਾਰੀ ਕਹਿੰਦਾ ਹੁੰਦਾ ਵੀ ਆਪਾਂ ਨਾਂ ਪੂਰਾ ਲੈਣਾ ਚਾਹੀਦਾ। ਸੋ ਇੰਨੇ ਕੱਜ ਦੇ ਸਾਡੇ ਜਿਹੜੇ ਇਹ ਸਾਰੇ ਵਿਲੱਖਣ ਕਾਰਜ ਸੀਗੇ ਜਿਹੜੇ ਗੁਰੂ ਸਾਹਿਬ ਨੇ ਕਿਰਪਾ ਤੇ ਬਖਸ਼ਿਸ਼ ਕਰਕੇ ਆਪ ਕਰਵਾ ਲਏ ਆ। ਸੋ ਸਾਰਾ ਤੁਹਾਡਾ ਪ੍ਰੈਸ ਦਾ ਵੀ ਧੰਨਵਾਦ ਕਰਦਾ ਕਿ ਤੁਸੀਂ ਵੀ ਤੁਸੀਂ ਵੀ ਆਪਣਾ ਹਰ ਵਕਤ ਜਿਹੜਾ ਯੋਗਦਾਨ ਪਾਉਂਦੇ ਆ। ਸੋ ਕੁਛ 2 ਕੁ ਮਿੰਟ ਆਪਣੇ ਵਿਚਾਰ ਤੁਹਾਡੇ ਨਾਲ ਇਹ ਸਾਡੇ ਸਿੱਖ ਦੀਵਾਨ ਟੋਡਰਮੱਲ ਵਿਰਾਸਤੀ ਫਾਊਂਡੇਸ਼ਨ ਦੇ ਸਾਡੇ, ਮੈਂ ਕਹਿ ਲਾਂ ਉਹਨਾਂ ਦੇ ਨਾਲ ਜਿਹਨੂੰ ਆਪਾਂ ਕਹਿ ਲਈਦਾ ਵਿਚੋਲੇ ਜਾਂ ਮੀਡੀਏਟਰ ਆ, ਉਹ ਵੀ ਤੁਹਾਡੇ ਨਾਲ ਆਪਣੀ ਵਿਚਾਰ ਸਾਂਝੇ ਕਰਨੇ ਆ ਤੁਹਾਡੇ ਨਾਲ।
ਪ੍ਰਧਾਨ ਜੀ, ਸਿਰਫ ਇੱਕ ਸਵਾਲ ਪੁੱਛਣਾ ਜੀ। ਪ੍ਰਧਾਨ ਸਾਹਿਬ, ਸਿਰਫ ਇੱਕ ਸਵਾਲ ਪੁੱਛਣਾ।
ਹਾਂਜੀ,
ਜਦੋਂ ਤੁਸੀਂ ਵਿਦੇਸ਼ਾਂ ਦੇ ਵਿੱਚ ਮਿਸ਼ਨ ਦੀ ਗੱਲ ਕਰ ਰਹੇ ਹੋ, 2020 ਦੇ ਵਿੱਚ ਇੱਕ ਸਾਡਾ ਡੈਪੂਟੇਸ਼ਨ ਗਿਆ ਸੀ ਕੈਨੇਡਾ, ਉੱਥੇ ਪ੍ਰਿੰਟਿੰਗ ਪ੍ਰੈਸ ਲਾਉਣ ਵਾਸਤੇ। ਉਹ ਜਿਹੜੀ ਰਿਪੋਰਟ ਹੈ ਅਜੇ ਤੱਕ ਤੁਹਾਡੀਆਂ ਫਾਈਲਾਂ 'ਚ ਦੱਬੀ ਪਈ ਹੈ। ਕੀ ਉਸ ਰਿਪੋਰਟ ਨੂੰ ਵੀ ਵਾਚਿਆ ਜਾਵੇਗਾ ਭਵਿੱਖ ਵਿੱਚ ਕਿਤੇ?
ਦੇਖੋ ਬੇਨਤੀ ਇਹ ਆ, ਜਿਹੜਾ ਪਹਿਲਾਂ ਕੀ ਹੋਇਆ ਉਹ ਤੁਹਾਨੂੰ ਸਾਰਿਆਂ ਦੇ ਸਾਹਮਣੇ ਹੀ ਆ। ਉਹ ਤੋਂ ਬਾਅਦ ਫਿਰ ਜਿਹੜਾ ਉੱਥੇ ਮਲਕ ਸਾਹਿਬ ਨੇ ਯਤਨ ਕੀਤਾ, ਉਹਨਾਂ ਨੇ ਵੀ ਸਰੂਪ ਸਾਹਮਣੇ ਕੀਤੇ। ਇਹਨਾਂ ਸਾਰੀਆਂ ਗੱਲਾਂ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਨਿਰਦੇਸ਼ ਆਇਆ ਸੀ ਵੀ ਇਹਨਾਂ ਦਾ ਤੁਰੰਤ ਜਿਹੜਾ ਆ ਇਹ ਛਾਪਣ ਦੇ ਵਿਦੇਸ਼ਾਂ ਦੇ ਵਿੱਚ ਇਹਨਾਂ ਤੇ ਬੈਨ ਲਾ ਦਿਓ।
ਕਿਉਂਕਿ ਜਿਹੜਾ ਯੂਬਾ ਸਿਟੀ ਦੀ ਗੱਲ ਕੀਤੀ ਹੈ, ਯੂਬਾ ਸਿਟੀ ਵਾਲਾ ਕੇਸ ਵੀ ਤੇ ਘੱਟ ਤੋਂ ਘੱਟ 15-16 ਸਾਲ ਪੁਰਾਣਾ ਹੈ।
ਨਹੀਂ, ਉਹ ਯੂਬਾ ਸਿਟੀ ਦਾ ਇੱਦਾਂ ਆ, ਇਹ ਠੀਕ ਆ
ਤੁਹਾਡੇ ਉੱਥੇ ਬੈਂਕ ਦੇ ਵਿੱਚ ਪੈਸੇ ਪਏ ਨੇ।
15-16 ਸਾਲ ਦਾ, ਪਰ ਹੁਣ ਅਸੀਂ ਉਹਦੇ 'ਚ ਕੀ ਕਾਰਜ ਹੋਇਆ ਵੀ ਜਿਹੜੇ ਬੈਂਕਾਂ ਦੇ ਵਿੱਚ ਪੈਸੇ ਆ ਉਹ ਬਾਈ ਡੈਜੀਗਨੇਸ਼ਨ ਨਹੀਂ ਹੋਈ, ਉੱਥੇ ਕੋਈ ਅਵਹੇਲਣਾ ਹੋ ਗਈ, ਉਹ ਬਾਈ ਨੇਮ ਹੋ ਗਿਆ, ਪਰਸਨਲ ਜਿਹਨੂੰ ਕਹਿੰਦੇ ਆ।
ਜੀ ਜੀ ਜੀ
ਉਹ ਹੁਣ ਅਸੀਂ 3 ਮੈਂਬਰ ਸੀ, ਉਹਦੇ ਵਿੱਚ ਰਘੂਜੀਤ ਵਿਰਕ ਸੀ, ਹਰਜਿੰਦਰ ਸਿੰਘ ਮਹਿਤਾ ਤੇ ਸਰਦਾਰ ਸੁਖਦੇਵ ਸਿੰਘ ਭੌਰ।
ਜੀ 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 ਜੀ
ਉਹ ਐਤਕੀ ਅਸੀਂ 2 ਮੈਂਬਰ ਕੋਈ ਲਿਜਾ ਕੇ, ਤੀਆ ਮੈਂਬਰ ਸਾਡਾ ਆਪਣੇ ਉਸਦੇ ਸਰਦਾਰ ਸਿੰਘ ਜੀ ਬੈਂਸ ਦਾ ਬੇਟਾ ਆ, ਉਹ ਅਸੀਂ ਜਾ ਕੇ ਉਹਦੀ ਐਤਕੀ ਸਾਰਾ ਹੀ ਉਹਨੂੰ ਆਪਣੇ ਪੁਰਾਣੀ ਜਿਹੜੀ ਹੋ ਗਈ ਉਹਨੂੰ ਮੁੜ ਕੇ ਨਵੇਂ ਸਿਰਿਓਂ ਤਾਜ਼ੀ ਕਰਕੇ ਉਹ ਸਾਰਾ ਕਾਰਜ ਸ਼ੁਰੂ ਕਰਾਂਗੇ।
ਪ੍ਰਧਾਨ ਜੀ, ਲੰਗਰ ਦੇ ਮਾਮਲੇ ਦੇ ਵਿੱਚ ਕੋਈ ਸਬ ਕਮੇਟੀ ਨੇ ਰਿਪੋਰਟ ਦਿੱਤੀ ਸੀ, ਕੋਈ ਉੱਤੇ ਫੈਸਲਾ ਲਿਆ?
ਉਹ ਆਪਣੇ ਅੱਜ ਸਬ ਕਮੇਟੀ ਨੇ ਰਿਪੋਰਟ ਦਿੱਤੀ ਆ, ਉਹ ਫਿਰ ਮੈਂ ਤੁਹਾਨੂੰ ਉਹਦਾ ਤੁਹਾਨੂੰ ਮਿਲ ਜਾਊਗਾ, ਉਹ ਕਿਉਂਕਿ ਪ੍ਰਧਾਨ ਕੋਲ ਜਾਣੀ ਹੁੰਦੀ ਆ ਤੇ ਉਹ ਤੋਂ ਪ੍ਰਧਾਨ ਤੋਂ ਬਾਅਦ ਫਿਰ ਤੁਹਾਨੂੰ ਪਤਾ ਲੱਗੇ ਜਾਣਾ ਕੀ ਉਹਦਾ ਫੈਸਲਾ ਹੋਇਆ।
ਹਾਂਜੀ। ਹਾਂਜੀ।
ਪ੍ਰਧਾਨ ਜੀ, ਅੱਜ ਨਾ ਇੰਡੀਆ ਨਾਮ ਖਤਮ ਕਰਕੇ ਦੇਸ਼ ਦਾ ਇਕੱਲਾ ਭਾਰਤ ਹੀ ਜਾਣਿਆ ਜਾਏਗਾ, ਅੱਜ ਫੈਸਲਾ ਲਿਆ ਗਿਆ ਜੀ, ਇਹ ਤੇ ਕੀ ਕਹੋਗੇ?
ਮੇਰੇ ਜਾਣਕਾਰੀ 'ਚ ਵੀ ਹੈ ਨਹੀਂ ਇਹ ਭਾਰਤ ਦਾ ਕਿਹੜਾ ਆ ਮੇਰੇ 'ਚ। ਅਦਰਵਾਈਜ਼ ਮੈਂ ਇੱਕ ਵੈਸੇ ਕਰਾਂ, ਦੇਖੋ ਇਹ ਕਿਤੇ ਹਿੰਦੁਸਤਾਨ ਜੇ ਆਪਾਂ ਪੁਰਾਤਨ ਤੌਰ 'ਤੇ ਵੀ ਲਾਈਏ, ਇਹਦਾ ਜਿਹੜੇ ਗਣਤੰਤਰ ਜਿਹਨੂੰ ਕਹਿੰਦੇ ਆਪਾਂ ਡੈਮੋਕ੍ਰੇਸੀ ਦਾ ਸ਼ੁਰੂ ਹੋਇਆ, ਉਹ ਹੈ Union of India. Union of India ਆ ਕਿ ਇਹਦੇ ਵਿੱਚ ਵੱਖ-ਵੱਖ ਸਟੇਟ ਆ, ਵੱਖ-ਵੱਖ ਸਟੇਟਾਂ ਦੀਆਂ ਵੱਖ-ਵੱਖ ਬੋਲੀਆਂ ਆ, ਵੱਖ-ਵੱਖ ਕਲਚਰ ਆ, ਵੱਖ-ਵੱਖ ਤਿਉਹਾਰ ਆ। ਉਹ ਇਸ ਕਰਕੇ ਇਹਨੂੰ ਯੂਨੀਅਨ ਆਫ ਇੰਡੀਆ ਦਾ ਨਾਂ ਦਿੱਤਾ ਗਿਆ ਸੀ। ਇਹ ਸਟੇਟਾਂ ਦੀ ਜਿਹੜੀ ਸਾਰਿਆਂ ਦੀ ਉਹ ਯੂਨੀਅਨ ਆ। ਕੋਈ ਇਹਨੂੰ ਫਿਰ ਸਮੇਂ ਦੀਆਂ ਪ੍ਰਸਥਿਤੀਆਂ, ਹੁਣ ਕਈ ਵਾਰੀ ਆਪਾਂ ਉਹਨੂੰ ਬੰਬਈ ਨੂੰ ਮੁੰਬਈ ਕਹੀ ਜਾਂਦੇ ਆ, ਕੋਈ ਮੁੰਬਈ ਕਹੀ ਜਾਂਦਾ, ਕੋਈ ਬੰਬਈ ਕਹੀ ਜਾਂਦਾ। ਇਹਦੇ ਪਿੱਛੇ ਕੀ ਲਕਸ਼ ਆ ਇਹ ਤਾਂ ਮੈਂ ਨਹੀਂ ਜਾਣਦਾ, ਪਰ ਅਦਰਵਾਈਜ਼ ਇਹ ਆ ਵੀ ਇਹ ਯੂਨੀਅਨ ਆਫ ਇੰਡੀਆ ਜਿਹੜਾ ਆ ਇਹ ਪ੍ਰੋਪਰ ਇਹਦਾ ਹੈਗਾ ਜਿਹੜਾ ਐਜ ਪਰ ਕਨਸਟੀਟਿਊਸ਼ਨ ਦਾ ਜਿਹੜਾ ਨਾਂ ਦਿੱਤਾ ਗਿਆ।
ਤੇ ਲੱਗਦਾ ਨਹੀਂ ਤੁਹਾਨੂੰ ਕਿ ਹਿੰਦੂ ਰਾਸ਼ਟਰ ਬਣਾਉਣ ਵਾਲੇ ਕਦਮ ਹੈਗਾ, ਜਿਸ ਤਰ੍ਹਾਂ ਪਿੱਛੇ ਮੋਹਨ ਭਾਗਵਤ ਜੀ ਦਾ ਬਿਆਨ ਵੀ ਆਇਆ ਸੀ, ਤੇ ਲੱਗਦਾ ਨਹੀਂ ਇਹ ਕਦਮ ਉਸ ਪਾਸੇ ਜਾ ਰਿਹਾ ਕਿ ਹਿੰਦੂ ਰਾਸ਼ਟਰ ਬਣਾਉਣ ਲਈ ਭਾਰਤ ਨੂੰ?
ਦੇਖੋ ਬੇਨਤੀ ਇਹ ਆ ਇਸ ਮੁਲਕ ਦੇ ਵਿੱਚ ਬਹੁਤ ਵੱਖ-ਵੱਖ ਜਿਹੜੇ ਜਾਤਾਂ ਤੇ ਫਿਰਕੇ ਆ, ਈਸਟਰਨ ਸਟੇਟਾਂ ਵਾਲੇ ਪਾਸੇ ਵੀ ਤੁਸੀਂ ਚਲੇ ਜਾਂਦੇ ਆ, ਪਰ ਮੈਂ ਸਮਝਦਾ ਇਹ ਬਿਲਕੁਲ ਨਹੀਂ ਹੋਣਾ ਤੇ ਨਾ ਇਹ ਗੱਲ ਜਿਹੜੀ ਛੇੜਨੀ ਚਾਹੀਦੀ ਆ, ਕਿਉਂਕਿ ਸਿੱਖ ਖਾਸ ਕਰਕੇ ਹਮ ਹਿੰਦੂ ਨਹੀਂ, ਇਹ ਇੱਕ ਵਾਰੀ ਨਹੀਂ, ਇਹ ਤਾਂ ਗੁਰੂ ਨਾਨਕ ਦੇਵ ਪਾਤਸ਼ਾਹ ਤੋਂ ਸਾਨੂੰ ਸਤਿਗੁਰੂ ਜੀ ਨੇ ਇਹ ਜਿਹੜਾ ਸਿੱਖ ਧਰਮ ਆ, ਉਹ ਸਿੱਖ ਧਰਮ ਵਿਲੱਖਣਾ, ਨਿਰਾਲਾ, ਆਜ਼ਾਦ ਆ। ਤੇ ਜਿਹੜੇ ਦੂਸਰੇ ਆ, ਚਾਹੇ ਉਹ ਮੁਸਲਮਾਨ ਆ ਦੂਜੇ, ਮੇਰਾ ਖਿਆਲ ਉਹਨਾਂ ਦੇ ਤਾਂ ਕਮੈਂਟ ਤੇ ਆਏ ਕੋਈ ਨਹੀਂ ਗੇ, ਪਰ ਮੈਨੂੰ ਇਹ ਲੱਗਦਾ ਵੀ ਇਹ ਇੱਦਾਂ ਕਹਿ ਕੇ ਕੰਮ ਚੱਲਣਾ ਨਹੀਂ, ਤੇ ਜੇ ਇੱਦਾਂ ਕਰਨਗੇ ਮੈਂ ਸਮਝਦਾ ਇਹ ਵੀ ਇੱਕ ਮੁਲਕ ਲਈ ਜਿਹੜੀ ਉਹ ਗੱਲ ਚੰਗੀ ਨਹੀਂ ਹੋਊਗੀ।
ਪ੍ਰਧਾਨ ਜੀ,
ਮਕਸਦ ਕੀ ਲੱਗਦਾ ਮੋਹਨ ਭਾਗਵਤ ਜੀ ਨੇ ਜਿਸ ਤਰ੍ਹਾਂ ਬਿਆਨ ਦਿੱਤਾ ਪ੍ਰਧਾਨ?
ਹਾਂਜੀ,
ਹਰਿਆਣਾ ਕਮੇਟੀ ਦਾ ਚੋਣ ਪ੍ਰੋਸੈਸ ਸ਼ੁਰੂ ਹੋਣ ਜਾ ਰਿਹਾ ਹੈ ਜੀ। ਸ਼੍ਰੋਮਣੀ ਕਮੇਟੀ ਦਾ ਸਰਕਾਰ ਲੰਮੇ ਸਮੇਂ ਤੋਂ ਨਹੀਂ ਕਰ ਰਹੀ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ ਕਮਿਸ਼ਨ ਬਣ ਚੁੱਕਾ ਆ, ਇਲੈਕਸ਼ਨ ਕਮਿਸ਼ਨ ਬਣ ਚੁੱਕਾ ਆ, ਉਹ ਕਿਉਂਕਿ ਪ੍ਰੋਸੈਸ ਉਹ ਨਹੀਂ ਸ਼ੁਰੂ ਕਰਨਾ ਆ। ਹਰਿਆਣੇ ਦਾ ਤਾਂ ਕਿਉਂਕਿ ਐਡਹੌਕ ਕਮੇਟੀ 18 ਮਹੀਨੇ ਰੱਖੀ ਸੀ, ਉਹ ਤੋਂ ਬਾਅਦ ਜੋ ਉੱਥੇ ਤੁਹਾਨੂੰ ਆਇਆ ਜਾਂ ਕਿਹਾ ਵੀ ਜੋ ਜੋ ਉੱਥੇ ਸਿਸਟਮ ਹੋਇਆ, ਸਰਕਾਰਾਂ ਦੇ ਕਈ ਵਾਰੀ ਉਹ ਕਹਿੰਦੇ ਨੇ ਝੁੱਕੀ ਦੇਣੀ ਹੁੰਦੀ ਆ, ਉਹ ਦੇਖਿਆ ਵੀ ਕਿਉਂਕਿ ਰੌਲਾ ਰੱਪਾ ਬਹੁਤ ਪੈ ਗਿਆ ਤੇ ਐਡਹੌਕ ਕਮੇਟੀ ਚੁਣੀ ਵੀ ਸਰਕਾਰ ਨੇ ਸੀ, ਉਹ ਇੱਕ ਧਿਆਨ ਡਿਵਰਟ ਕਰਨ ਨੂੰ ਨਵਾਂ ਪ੍ਰੋਸੈਸ ਸ਼ੁਰੂ ਕਰਤਾ ਵੀ ਜੀ ਉੱਥੇ ਵੋਟਾਂ ਬਣਾਈਆਂ ਜਾਣ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਸੀਂ ਤਾਂ ਕਹਿੰਦੇ ਆ, ਔਰ ਉਹ ਇਲੈਕਸ਼ਨ ਕਮਿਸ਼ਨ ਵੀ ਸਟੇਟ ਨੇ ਆਪਣੇ ਸੈਂਟਰ ਨੇ ਬਣਾਇਆ ਆ, ਸੋ ਜਦੋਂ ਉਹਨਾਂ ਨੂੰ ਆਪ ਨੂੰ ਲੱਗੂਗਾ ਕਰਨਗੇ ਤੇ ਉਹਦੀ ਵੀ ਇਲੈਕਸ਼ਨ ਹੋ ਜਾਊਗੀ। ਚਲੋ, ਇਹ ਕਾਨੇ ਕੇ ਸਾਹਿਬ ਤੁਹਾਡੇ ਨਾਲ ਕਰਨਗੇ ਵਿਚਾਰ, ਇੱਦਾਂ ਕਰ ਲਓ, ਨਾਲ ਖਿੱਚ ਲਓ,
ਪਰਮ ਸਤਿਕਾਰਯੋਗ
ਬਰੀਫ ਜਿਹਾ ਕਰ ਲਓ।
ਸਾਰੇ ਮੈਂਬਰ ਸਾਹਿਬਾਨ, ਜੋ ਐਗਜ਼ੈਕਟਿਵ ਦੇ ਹੋਰ ਸਾਰੇ ਸੱਜਣ ਸ਼ਾਮਲ ਹੋਏ ਆ, ਪ੍ਰਧਾਨ ਸਾਹਿਬ ਐਡਵੋਕੇਟ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ। ਤੇ ਅੱਜ ਦਾ ਜੋ ਦਿਨ ਹੈ ਉਹ ਬਹੁਤ ਇਤਿਹਾਸਕ ਦਿਨ ਹੈ, ਕਿਉਂਕਿ ਬਹੁਤ ਲੰਮੇ ਟਾਈਮ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪਾਂ ਦੀ ਜੋ ਮੰਗ ਸੀ, ਉਹ ਮਲਕ ਸਾਹਿਬ ਹੋਰਿਆਂ ਨੇ ਵੀ ਯਤਨ ਕੀਤੇ, ਕਾਫੀ ਸੰਗਤਾਂ ਨੇ ਜਿਹੜੇ ਪੱਛਮੀ ਦੇਸ਼ ਦੇ ਲੋਕ ਹੈ ਉਹਨਾਂ ਨੇ ਯਤਨ ਕੀਤੇ ਹੈ, ਪਰ ਉਹ ਜਿਹੜਾ ਕਾਰਜ ਹੈ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਹੈ ਕਿ ਉਹ ਦੀਵਾਨ ਟੋਡਰਮੱਲ ਵਿਰਾਸਤੀ ਫਾਊਂਡੇਸ਼ਨ ਪੰਜਾਬ ਉਹਦੇ ਹਿੱਸੇ ਆਇਆ। ਤੇ ਮੈਂ ਮੈਂਬਰ ਸਾਹਿਬਾਨਾਂ ਦਾ, ਸਾਰੇ ਐਗਜ਼ੈਕਟਿਵ ਮੈਂਬਰ ਸਾਹਿਬਾਨਾਂ ਦਾ, ਪ੍ਰਧਾਨ ਸਰਦਾਰ ਰਜਿੰਦਰ ਸਿੰਘ ਜੀ ਧਾਮੀ ਸਾਹਿਬ ਦਾ ਅਸੀਂ ਸੰਸਥਾ ਵੱਲੋਂ ਸ਼ੁਕਰੀਆ ਕਰਦੇ ਹਾਂ। ਮੈਂ ਸਿਰਫ 5-4 ਮਿੰਟ ਲਵਾਂਗਾ, ਜੋ ਪ੍ਰੋਜੈਕਟ ਬਾਰੇ ਗੱਲ ਕਰਾਂਗੇ ਆਪਾਂ। ਤੇ ਇਹ ਜਿਹੜਾ ਸਿੱਖ ਪੰਥ ਦਾ ਜਿਹੜਾ ਕਾਰਜ ਹੈ, ਇਹ ਸਿਰਫ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਸਰੂਪਾਂ ਦਾ ਹੀ ਨਹੀਂ ਹੋਵੇਗਾ, ਉਹ ਇੱਕ ਬਹੁਤ ਵੱਡਾ ਮਹਾਨ ਕੇਂਦਰ ਹੋਏਗਾ ਤੇ ਜਿੱਥੇ ਜਿਹੜਾ ਕਿ ਇਹ ਗੁਰਬਾਣੀ ਜਿਹੜੀ ਆਪਾਂ ਨੂੰ ਸੰਦੇਸ਼ ਦਿੰਦੀ ਹੈ, ਚੌਂ ਵਰਨਾਂ ਨੂੰ ਸਾਂਝਾ ਇਹ ਥਾਂ ਹੋਏਗਾ। ਇੱਕੋ ਇੱਕ ਪ੍ਰਧਾਨ ਧਾਮੀ ਸਾਹਿਬ ਦੀ ਅਗਵਾਈ ਦੇ ਵਿੱਚ ਸੰਸਾਰ ਦਾ, ਕੌਮ ਦਾ ਇਸ ਕਰਕੇ ਵੱਡਾ ਕਾਰਜ ਹੈ ਕਿ ਆਪਣਾ ਜਿਹੜਾ ਅਸਥਾਨ ਹੈ ਉਹ ਅਮਰੀਕਾ ਦੀ ਧਰਤੀ ਤੇ ਸਥਾਪਿਤ ਹੋਣ ਜਾ ਰਿਹਾ ਹੈ। ਪਹਿਲਾ ਸਥਾਨ ਹੈ ਉਹ, ਤੇ ਉਹ ਵੀ ਕੈਲੀਫੋਰਨੀਆ ਦੀ ਧਰਤੀ ਤੇ, ਤੇ ਜਿਹੜਾ ਕਿ ਸਿਰਫ ਤੋਂ ਸਿਰਫ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋਏਗਾ। ਨਾ ਕੋਈ ਉਹਦੇ ਨਾਲ ਕੋਈ ਸੰਪਰਦਾਇਆ, ਨਾ ਕੋਈ ਹੋਰ ਸੱਜਣਾ, ਬਲਕਿ ਜਿਹੜੇ ਸੱਜਣਾ ਨੇ ਦਾਨ ਕਰਨਾ ਉਹ ਵੀ ਉਹਦੇ ਕਦੇ ਵੀ ਮੈਂਬਰ ਨਹੀਂ ਹੋਣਗੇ। ਅਸੀਂ ਇਸ ਜਿਹੜਾ ਇਹ ਮਤਲਬ ਕੇਂਦਰ ਹੋਏਗਾ, ਇਹ ਸਾਰੇ ਪੱਛਮੀ ਦੇਸ਼ਾਂ ਨੂੰ ਜੋੜੇਗਾ ਤੇ ਇਸ ਦੀ ਜਿਹੜੀ ਬਿਲਡਿੰਗ ਹੈ ਉਹਦਾ ਨਾਂ ਅਸੀਂ ਧਾਮੀ ਸਾਹਿਬ ਨੂੰ ਬੇਨਤੀ ਕਰਾਂਗੇ, ਇਸ ਬਿਲਡਿੰਗ ਦਾ ਨਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਭਵਨ ਰੱਖਿਆ ਜਾਵੇ। ਇਹ ਸੰਸਾਰ ਦੀ ਉਹ ਬਿਲਡਿੰਗ ਹੋਏਗੀ ਤੇ ਜਿਹੜੀ ਕਿਤੇ ਵੀ ਤੁਹਾਨੂੰ ਪਹਿਲਾਂ ਉਸ ਤਰ੍ਹਾਂ ਦੀ ਸਥਾਪਿਤ ਹੋਈ ਨਹੀਂ ਦਿਸੇਗੀ। ਇਹ ਪਹਿਲੀ ਬਿਲਡਿੰਗ ਹੋਏਗੀ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਦਾਰ ਹਰਜਿੰਦਰ ਸਿੰਘ ਧਾਮੀ ਦੀ ਯੋਗ ਅਗਵਾਈ ਦੇ ਹੇਠ ਇਹ ਬਿਲਡਿੰਗ ਤਿਆਰ ਜਿਹੜੀ ਕੀਤੀ ਜਾਵੇਗੀ। ਜ਼ਮੀਨ, ਬਿਲਡਿੰਗ, ਪ੍ਰੈਸ, ਜੋ ਹੋਰ ਲੋੜ ਅਨੁਸਾਰ ਉਹ ਸਾਰਾ ਖਰਚਾ ਸਾਡੇ ਫਾਊਂਡੇਸ਼ਨ ਦੇ ਜਿਹੜੇ ਸਰਪ੍ਰਸਤ ਹੈ, ਉੱਥੋਂ ਦੇ ਉੱਘੇ ਕਾਰੋਬਾਰੀ ਹੈ ਕਰਨੈਲ ਸਿੰਘ ਸੰਧੂ, ਸਤਨਾਮ ਸਿੰਘ ਸੰਧੂ, ਇਕਬਾਲ ਸਿੰਘ ਸੰਧੂ, ਇਹਨਾਂ ਭਰਾਵਾਂ ਦਾ ਹੋਵੇਗਾ। ਪਹਿਲਾਂ ਪ੍ਰਧਾਨ ਸਾਹਿਬ ਨੇ ਤੁਹਾਨੂੰ ਦੱਸ ਹੀ ਦਿੱਤਾ ਕਿ ਇਹਨਾਂ ਕੋਲੇ 70,000 ਤੋਂ ਏਕੜ ਵੱਧ ਜ਼ਮੀਨ ਆ, ਇਹ ਸਿੱਖਾਂ ਕੋਲੇ ਹੈ। ਤੇ ਮੈਂ ਤੁਹਾਨੂੰ ਦੱਸ ਦੇਵਾਂ ਵੀ ਇਹਨਾਂ ਦੀਆਂ ਬੜੀਆਂ ਕੁਰਬਾਨੀਆਂ ਨੇ। ਪਹਿਲਾਂ ਜੈਤੋ ਦੇ ਮੋਰਚੇ ਦੇ ਵਿੱਚ ਵੀ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ, ਇਹਨਾਂ ਦੇ ਪੁਰਖਿਆਂ ਦਾ। ਉਸ ਤੋਂ ਬਾਅਦ ਧਰਮ ਯੁੱਧ ਮੋਰਚੇ ਦੇ ਵਿੱਚ ਵੀ ਬਹੁਤ ਵੱਡਾ ਯੋਗਦਾਨ ਹੈ। ਤੇ ਇਹ ਜਿਹੜਾ ਸਥਾਨ ਹੋਊਗਾ ਇਹ ਅਮਰੀਕਾ ਦੇ ਜਿਹੜਾ ਟ੍ਰੇਸੀ ਸ਼ਹਿਰ ਹੈ ਕੈਲੀਫੋਰਨੀਆ ਦੇ ਵਿੱਚ, ਇਹ ਇੱਕ ਇੰਟਰਨੈਸ਼ਨਲ ਹਾਈਵੇ ਹੈ ਜਿਹਨੂੰ 5 ਨੰਬਰ 5 ਕਹਿੰਦੇ ਆ, ਕਿ ਉਹ ਵੈਨਕੂਵਰ ਤੋਂ ਚੱਲਦਾ ਹੈ ਤੇ ਮੈਕਸੀਕੋ ਨੂੰ ਨਿਕਲਦਾ ਹੈ। ਉਸ ਇਹ ਹਾਈਵੇ ਤੇ ਜਿਹੜਾ ਇਹ ਸਥਾਨ ਸਥਿਤ ਹੋਏਗਾ। ਤੇ ਨਾਲ ਅਸੀਂ ਮਾਣਯੋਗ ਹਰਜਿੰਦਰ ਸਿੰਘ ਧਾਮੀ ਜੀ ਦਾ ਅਸੀਂ ਇਸ ਕਰਕੇ ਧੰਨਵਾਦ ਕਰਨਾ ਚਾਹੁੰਦੇ ਹਾਂ ਕਿਉਂਕਿ ਅਸੀਂ ਕਿਸੇ ਵੀ ਸੰਪਰਦਾਇ ਦੇ ਨਾ ਕਿਸੇ ਅਸੀਂ ਆਮ ਸੱਜਣ ਹੈਗੇ ਹਾਂ ਕਿ ਜਿਹੜਾ ਇਹ ਕਾਰਜ ਹੈ ਇਹਨਾਂ ਦੀ ਸਿਆਣਪ ਕਰਕੇ ਹੋ ਰਿਹਾ ਹੈ।
ਤੇ ਇਹਨਾਂ ਦੀ ਖੁਦ ਸ਼ਖਸੀਅਤ ਕਰਕੇ ਹੋ ਰਿਹਾ ਹੈ। ਜੇ ਇਸ ਤਰ੍ਹਾਂ ਦੇ ਕਾਰਜ ਕਰਨ, ਸਾਨੂੰ ਸਪੋਰਟ ਕਰਨਗੇ ਤਾਂ ਅਸੀਂ ਇਸ ਤਰ੍ਹਾਂ ਇਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਕਰਦੇ ਰਹਾਂਗੇ। ਆਪਾਂ ਕਰਨੈਲ ਸਿੰਘ ਸੰਧੂ ਤੇ ਸਰਦਾਰ ਗਿਆਨ ਸਿੰਘ ਸੰਧੂ ਤੇ ਹਰਮੇਸ਼ ਸਿੰਘ ਜੀ ਤੇ ਨਾਲ ਆਪਣੇ ਸਤਨਾਮ ਸਿੰਘ ਸੰਧੂ, ਇਕਬਾਲ ਸਿੰਘ ਸੰਧੂ, ਇਹਨਾਂ ਲਈ ਆਪਾਂ ਚੜ੍ਹਦੀ ਕਲਾ ਦੀ ਅਰਦਾਸ ਗੁਰੂ ਰਾਮਦਾਸ ਦੇ ਘਰ ਤੇ ਕਰਨੀ ਹੈ ਤੇ ਇਹ ਸਾਰਾ ਕਾਰਜ ਹੈ ਜਿਹੜਾ ਧਾਮੀ ਸਾਹਿਬ ਦੀ ਯੋਗ ਅਗਵਾਈ ਹੇਠ ਆਪਾਂ ਅਮਰੀਕਾ 'ਚ ਕਰ ਸਕੀਏ।